ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਬਹੁਤ ਉਹਨਾਂ ਦੀ ਅਪਾਰ ਕਿਰਪਾ ਹੋਈ ਹੈ ਇਸ ਪਿੰਡ ਤੇ, ਕਿਉਂਕਿ ਬਹੁਤ ਇਸ ਪਿੰਡ ਦੇ ਵਿੱਚ ਜਿਹੜੀ ਪਾਰਟੀ ਬਾਜੀ ਸੀਗੀ, ਉਸ ਪਾਰਟੀ ਬਾਜੀ ਨੂੰ ਛੱਡਦੇ ਹੋਏ ਅੱਜ ਸਾਰੇ ਨਗਰ ਨਿਵਾਸੀਆਂ, ਪਿੰਡ ਵਾਲਿਆਂ ਨੇ ਬੈਠ ਕੇ ਸਮਝੌਤਾ ਕੀਤਾ ਹੈ ਔਰ ਸਰਪੰਚ ਅਤੇ ਪੰਚਾਂ ਦੀ ਚੋਣ ਸਰਬਸੰਮਤੀ ਨਾਲ ਕੀਤੀ ਹੈ। ਔਰ ਮੈਂ ਧੰਨਵਾਦ ਕਰਦਾ ਹਾਂ ਜਿੰਨੇ ਵੀ ਸਾਡੇ ਪਤਵੰਤੇ ਸੱਜਣ ਹਨ, ਜਿੰਨੇ ਵੀ ਕੋਈ ਆਪੋਜ਼ਿਟ ਪਾਰਟੀ ਜਾਂ ਕੋਈ ਵੀ ਹੈ, ਉਹਨਾਂ ਦਾ ਮੈਂ ਦੁਬਾਰਾ ਤੋਂ ਦੁਬਾਰਾ ਧੰਨਵਾਦ ਕਰਦਾ ਹਾਂ, ਕਿਉਂਕਿ ਇਹ ਬੜੀ ਜਦੋਜਹਿਦ ਦੇ ਕਾਰਨ ਜਿਹੜੀ ਸਰਬਸੰਮਤੀ ਕਰਨੀ ਬੜੀ ਔਖੀ ਹੈ, ਉਹ ਆਪਾਂ ਕੀਤੀ ਹੈ। ਔਰ ਜੋ ਇਹਨਾਂ ਨੇ ਪਿੰਡ ਵਾਲਿਆਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਹੈ, ਮੈਨੂੰ ਅੱਜ ਇਹ ਪ੍ਰਧਾਨਗੀ ਕਰਨ ਦਾ ਮੌਕਾ ਦਿੱਤਾ ਹੈ, ਮੈਂ ਇਹਨਾਂ ਨੂੰ ਯਕੀਨ ਦਿਵਾਉਂਦਾ ਹਾਂ ਕਿ ਇਹਨਾਂ ਦੀਆਂ ਜੋ ਇਹਨਾਂ ਨੇ ਮੇਰੇ ਤੇ ਆਸਾਂ ਰੱਖੀਆਂ ਹਨ, ਉਹਨਾਂ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰੂੰਗਾ।
ਜੇਕਰ ਪਿੰਡ ਦੀ ਡਿਵੈਲਪਮੈਂਟ ਦੀ ਗੱਲ ਹੈਗੀ ਆ, ਪਿੰਡ ਦੀ ਡਿਵੈਲਪਮੈਂਟ ਵਾਸਤੇ ਤੁਸੀਂ ਗਾਂਹ ਕੀ ਸੋਚਿਆ ਔਰ ਪਿੰਡ ਦਾ ਸਭ ਤੋਂ ਵੱਡਾ ਮਸਲਾ ਕਿਹੜਾ ਹੈਗਾ ਜਿਹੜਾ ਲੋਕਾਂ ਦੇ ਸੰਤੁਸ਼ਟ ਹੋ ਸਕੇ?
ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਸੀਵਰੇਜ ਪੈ ਚੁੱਕਾ ਆ, ਗਲੀਆਂ ਦਾ ਕੰਮ ਸੀ, ਗਲੀਆਂ ਦਾ ਵੀ ਕੰਮ ਤਕਰੀਬਨ ਚੱਲਦਾ ਪਿਆ ਆ, ਉਹ ਦੋ ਚਾਰ ਗਲੀਆਂ ਰਹਿ ਗਈਆਂ, ਉਹ ਵੀ ਬਣ ਕੇ ਤਿਆਰ ਹੋ ਜਾਣੀਆਂ। ਜ਼ਿਆਦਾ ਵੱਡਾ ਮਸਲਾ ਜਿਹੜਾ ਹੈ ਉਹ ਇੱਕ ਪਾਰਕ ਦਾ ਹੈ, ਇੱਕ ਪਾਰਕ ਬਣਾਉਣੀ ਆਪਾਂ, ਇੱਕ ਪਿੰਡ ਦੇ ਵਿੱਚ ਸਟੇਡੀਅਮ, ਜੋ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿ ਨਸ਼ਿਆਂ ਦਾ ਦੌਰ ਬਹੁਤ ਜ਼ਿਆਦਾ ਚੱਲ ਰਿਹਾ ਹੈ, ਜੋ ਨੌਜਵਾਨ ਪੀੜ੍ਹੀ ਹੈ ਉਹ ਨਸ਼ਿਆਂ ਵੱਲ ਜਾ ਰਹੀ ਹੈ, ਉਹਨਾਂ ਨੂੰ ਆਪਾਂ ਸਹੀ ਦਿਸ਼ਾ ਦਿਖਾਉਣ ਵਾਸਤੇ ਆਪਾਂ ਇਹ ਖੇਡ ਗਰਾਊਂਡ ਵੀ ਪਿੰਡ ਦੀ ਬਣਾਉਣੀ ਹੈ, ਤਾਂ ਜੋ ਜੋ ਸਾਡੇ ਨੌਜਵਾਨ ਪੀੜ੍ਹੀ ਹੈ, ਬੱਚੇ ਹਨ, ਉਹ ਖੇਡਾਂ ਵਾਲੇ ਪਾਸੇ ਜਾ ਸਕਣ। ਔਰ ਨਾਲ ਦੀ ਨਾਲ ਜੋ ਵੀ ਪਿੰਡ ਵਾਲੇ ਸਲਾਹ ਨਾਲ ਆਪਣੇ ਕੰਮ ਕੋਈ ਦੱਸਣਗੇ, ਉਹ ਵੀ ਆਪਾਂ ਇਹਨਾਂ ਦੇ ਮੁਤਾਬਕ ਚੱਲ ਕੇ ਉਹ ਕਰਾਂਗੇ ਪੂਰੇ।
ਜਿੰਨਾ ਪਿੰਡਾਂ 'ਚ ਕਰੋੜ ਕਰੋੜ ਰੁਪਈਆ ਲਾ ਕੇ ਤਰੱਕੀਆਂ ਕੀਤੀਆਂ ਦਿੱਤੀਆਂ ਜਾਂਦੀਆਂ, ਅੱਜ ਉਹਨਾਂ ਤੁਸੀਂ ਕੀ
ਮੈਂ ਮੈਸੇਜ ਦੇਣਾ ਚਾਹੂੰ- ਚਾਹਾਂਗਾ, ਕਿਉਂਕਿ ਪਹਿਲਾਂ ਤਾਂ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਹਨ, ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਕਿ ਕਿ ਕਿਉਂਕਿ ਉਹਨਾਂ ਨੇ ਬਹੁਤ ਇਹ ਜਿਹੜੀ ਅਪੀਲ ਕੀਤੀ ਹੈ ਕਿ ਜੋ ਸਰਪੰਚ ਹੈ ਉਹ ਕਿਸੇ ਪਾਰਟੀ ਦਾ ਨਹੀਂ ਹੋਏਗਾ, ਉਹ ਪਿੰਡ ਦਾ ਹੋਏਗਾ। ਤੇ ਉਹ ਵਾਕਈ ਗੱਲ ਸਹੀ ਹੈ ਕਿ ਸਰਪੰਚ ਜਿਹੜਾ ਹੁੰਦਾ ਉਹ ਸਾਂਝਾ ਹੁੰਦਾ, ਉਹਨੂੰ ਪਾਰਟੀ ਬਾਜੀ ਨਹੀਂ ਰੱਖਣੀ ਚਾਹੀਦੀ। ਤਾਂ ਮੈਂ ਵੀ ਤੁਹਾਡੇ ਨਾਲ ਪ੍ਰਣ ਕਰਦਾ ਕਿ ਮੈਂ ਪਿੰਡ ਦਾ ਸ- ਸਾਂਝਾ ਬਣ ਕੇ ਕੰਮ ਕਰਾਂਗਾ।
ਅੱਜ ਇਹ ਕਿਵੇਂ ਦੇਖਦੇ ਹੋ ਪਿੰਡ ਦੀ ਸਰਪੰਚ ਦੀ ਸਰਬਸੰਮਤੀ ਨਾਲ?
ਮੈਂ ਜਨਰਲ ਸਕੱਤਰ ਦਰਸ਼ਨ ਸਿੰਘ, ਪਿੰਡ ਕਮਿਸ਼ਨਰ ਦਾ ਮੈਂਬਰ ਹਾਂ।
ਭਾਜੀ, ਇੱਕ ਭਾਜੀ,
ਮੈਂ ਸਭ ਤੋਂ ਪਹਿਲਾਂ ਸਾਰੇ ਪਿੰਡ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ, ਕਿਉਂਕਿ ਇਸ ਪਿੰਡ ਦੇ ਵਿੱਚ ਅਜੇ ਤੱਕ ਕੋਈ ਵੀ ਐਸੋ ਕਿਸੇ ਬੰਦਾ ਨਹੀਂ ਉੱਠਿਆ ਜਿਹੜਾ ਕਿ ਸਰਬਸੰਮਤੀ ਨਹੀਂ ਕਰੇ। ਮੈਂ ਇਹਨਾਂ ਪਿੰਡ ਦਾ ਤੇ ਪਤਵੰਤੇ ਸੰਗਤਾਂ ਦਾ ਸਾਰਾ ਧੰਨਵਾਦ ਕਰਦਾ ਵਾਂ ਤੇ ਪੁਰਾਣੇ ਸਾਬਕਾ ਸਰਪੰਚਾਂ ਦਾ, ਕਿ ਜਿਨ੍ਹਾਂ ਨੇ ਮਿਲ ਕੇ ਤੇ ਸਾਰੇ ਨੂੰ ਬਹਿ ਕੇ ਤੇ ਇੱਕ ਹੋ ਕੇ, ਇਕੱਠੇ ਹੋ ਕੇ ਤੇ ਇਹ ਮੀਟਿੰਗ ਕੀਤੀ। ਮੀਟਿੰਗ ਕਰਕੇ ਸਰਬਸੰਮਤੀ ਨਾਲ ਸਰਪੰਚ ਚੁਣੇ ਗਏ ਨੇ, ਸਰਬਸੰਮਤੀ ਨਾਲ ਮੈਂਬਰ ਚੁਣੇ ਗਏ ਨੇ। ਜੋ ਵੀ ਕਮੀਆਂ ਪੇਸ਼ੀਆਂ ਰਹਿੰਦੀਆਂ ਨੇ, ਪਹਿਲਾਂ ਨਹੀਂ ਹੋਇਆ, ਉਹ ਅਸੀਂ ਪੂਰੀਆਂ ਕਰਾਂਗੇ। ਤਨ ਮਨ ਦਾ ਸੇਵਾ ਕਰਾਂਗੇ ਪਿੰਡ ਦੀ। ਬਾਹਰੋਂ ਗ੍ਰਾਂਟ ਮਿਲਦੀ ਹੈ, ਕੁਛ ਵੀ ਮਿਲਦੀ ਹੈ, ਅਸੀਂ ਵਧੀਆ ਕੰਮ ਕਰਾਂਗੇ ਔਰ ਪਿੰਡ ਦੇ ਸਹਿਯੋਗ ਨਾਲ ਸਾਰਾ ਕੰਮ ਕਰਾਂਗੇ।
ਕੀ ਚਾਹੋਗੇ ਅੱਜ ਪਿੰਡ ਦੇ
ਬਜ਼ਾਰੇ ਢੋਲ ਕੋਈ ਨਹੀਂ।
ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਦਾ ਧੰਨਵਾਦ ਔਰ ਲਿਵਿੰਗ ਇੰਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ। ਔਰ ਸਰਬਸੰਮਤੀ ਹੋਣ ਤੇ ਸਾਨੂੰ ਇਸ ਪਿੰਡ ਨੂੰ, ਇਸ ਨਗਰ ਨੂੰ ਬਹੁਤ ਬਹੁਤ ਮਾਣ ਆ ਜੀ, ਕਿਉਂਕਿ ਸਾਡੀ ਜ਼ਿੰਦਗੀ ਦੇ ਵਿੱਚ ਪੰਜਾਹ ਸਾਲ ਉਮਰ ਹੋ ਗਈ ਜੀ, ਅੱਜ ਤੱਕ ਕਦੀ ਨਹੀਂ ਇਸ ਤਰ੍ਹਾਂ ਹੋਇਆ ਕਿ ਪੰਚਾਇਤ ਜਿਹੜੀ ਹੈ ਸਰਬਸੰਮਤੀ ਨਾਲ ਬਣੀ ਹੋਵੇ। ਤੇ ਜਿਸ ਤਰ੍ਹਾਂ ਮਾਨ ਸਾਹਿਬ ਨੇ ਕਿਹਾ ਸੀ ਕਿ ਪਿੰਡ ਪਿੰਡ ਦੇ ਵਿੱਚ ਕੋਈ ਸਰਪੰਚ ਜਿਹੜਾ ਕਿਸੇ ਪਾਰਟੀ ਦਾ ਨਹੀਂ ਹੋਏਗਾ, ਅਸੀਂ ਇੱਕ ਪਿੰਡ ਦੇ ਵਿੱਚ ਇੱਕ ਪਿੰਡ ਵਰਗੇ ਮੈਂਬਰ ਸਾਰੇ ਚੁਣੇ ਆ ਪਿੰਡ ਦੇ ਵਿੱਚੋਂ। ਕੋਈ ਇਹਦੇ ਵਿੱਚ ਪਾਰਟੀ ਬਾਜੀ ਨਹੀਂ ਹੋਏਗੀ, ਜੋ ਵੀ ਕੰਮ ਹੋਣਗੇ ਨਿਰਪੱਖ ਹੋਣਗੇ, ਕਿਸੇ ਦਾ ਕੋਈ ਪੱਖਪਾਤ ਨਹੀਂ ਕੀਤਾ ਜਾਏਗਾ। ਤੇ ਜਿੰਨੇ ਵੀ ਵਿਕਾਸ ਦੇ ਕੰਮ ਹਨ ਜੋ ਰਹਿੰਦੇ ਹਨ ਪਿਛਲੀਆਂ ਸਰਕਾਰਾਂ ਦੇ, ਪਿਛਲੀਆਂ ਪੰਚਾਇਤਾਂ ਦੇ ਟਾਈਮ ਤੇ, ਤੇ ਅੱਜ ਉਹ ਸਾਰੇ ਕੰਮ ਕੀਤੇ ਜਾਣਗੇ। ਹਾਂਜੀ।
ਸਰਬੱਤ ਨਗਰ ਪਿੰਡ ਅਕਬਰਪੁਰ ਦੇ ਸਾਰੇ ਸਹਿਯੋਗ ਸਦਕਾ ਸਰਬਸੰਮਤੀ ਨਾਲ ਅੱਜ ਸਰਦਾਰ ਕੁਲਦੀਪ ਸਿੰਘ ਨੂੰ ਸਰਪੰਚ ਅਤੇ ਉਹਦੇ ਨਾਲ ਸੱਤ ਮੈਂਬਰੀ ਜੋ ਪੰਚਾਇਤ ਬਣੀ ਹੈ, ਇਹ ਸਾਰੇ ਪਿੰਡ ਦੇ ਸਹਿਯੋਗ ਸਦਕਾ ਬਣੀ ਹੈ। ਅਤੇ ਪੰਚਾਇਤ ਨੇ ਪ੍ਰਣ ਲਿਆ ਹੈ ਕਿ ਅਸੀਂ ਜਿਤਨਾ ਵੀ ਬਿਨਾਂ ਇਹ ਪਾਰਟੀ ਤੋਂ ਉੱਪਰ ਉੱਠ ਕੇ ਅਸੀਂ ਸਾਰੇ ਨਗਰ ਦੇ ਕਾਰਜ ਕਰਾਂਗੇ। ਸਾਡੇ ਮਨ ਵਿੱਚ ਕਿਸੇ ਤਰ੍ਹਾਂ ਦੀ ਕੋਈ ਪਾਰਟੀ ਵਾਲਾ ਕੋਈ ਨਹੀਂ ਆਏਗਾ। ਅਸੀਂ ਹਮੇਸ਼ਾ ਪਿੰਡ ਦੇ ਕੰਮਾਂ ਵਾਸਤੇ ਇੱਕ ਦੂਜੇ ਦੇ ਨਾਲ ਮਿਲ ਕੇ ਸਾਰੇ ਕੰਮ ਕਰਾਂਗੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੀ ਸੰਗਤ ਦਾ, ਸਰਬੱਤ ਨਗਰ ਦਾ, ਪੁਰਾਣੀ ਪੰਚਾਇਤ ਦਾ ਅਤੇ ਨਵੀਂ ਪੰਚਾਇਤ ਨੂੰ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਸਾਰੇ ਪਿੰਡ ਦਾ ਸਹਿਯੋਗ ਲੈ ਕੇ, ਸਾਰੀ ਸੰਗਤ ਦਾ ਇਹ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਰੇ ਸਹਿਯੋਗ ਦੇ ਕੇ ਸਰਦਾਰ ਕੁਲਦੀਪ ਸਿੰਘ ਨੂੰ ਸੱਤ ਮੈਂਬਰੀ ਪੰਚਾਇਤ ਦੇ ਨਾਲ ਨਵਾਜਿਆ ਤੇ ਸਰਦਾਰ ਕੁਲਦੀਪ ਸਿੰਘ ਨੂੰ ਸਰਪੰਚ ਬਣਾਇਆ। ਤੇ ਜੋ ਵੀ ਜੋ ਵੀ ਪ੍ਰਣ ਕੀਤਾ ਸਰਦਾਰ ਕੁਲਦੀਪ ਸਿੰਘ ਨੇ ਕਿ ਮੈਂ ਵੱਧ ਚੜ ਕੇ ਕੰਮ ਕਰਾਂਗਾ ਅਤੇ ਵੱਧ ਤੋਂ ਵੱਧ ਆਪਣੇ ਕੋਲੋਂ ਵੀ ਹਿੱਸਾ ਪਾਵਾਂਗਾ। ਬਹੁਤ ਬਹੁਤ ਇਹਨਾਂ ਦਾ ਧੰਨਵਾਦ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ।